ਸਾਲਾ ਦੇ ਗਾਂਧੀ ਕੈਂਪ ਵਿੱਚ ਦਿਨ ਤਿਹਾੜੀ ਹੋਈ ਖੂਨੀ ਝੜਪ ਪੰਜ ਲੋਕ ਹੋਏ ਜ਼ਖਮੀ ਇੱਕ ਮੋਟਰਸਾਈਕਲ ਨੂੰ ਅਗ ਲੱਗਾ ਸਾੜਿਆ ਟਾਲਾ ਦਾ ਗਾਂਧੀ ਕੈਂਪ ਅੱਜਕੱਲ ਗੈਂਗਲੈਂਡ ਬਣਿਆ ਹੋਇਆ ਹੈ ਪੀਤੇ ਦਿਨੀ ਕੈਂਪ ਨੇੜੇ ਨੌਜਵਾਨ ਦਾ ਕਤਲ ਹੋਇਆ ਸੀ ਅੱਜ ਸ਼ਰਿਆਮ ਦਿਨ ਦਿਹਾੜੇ ਦੋ ਗਟਾਂ ਵਿੱਚ ਖੂਨੀ ਝੜਪ ਹੋਈ ਦੱਸੀ ਜਾ ਰਹੀ ਹੈ ਅਤੇ ਦੋਨਾਂ ਗੁਟਾਂ ਦੇ ਪੰਜ ਲੋਕ ਜ਼ਖਮੀ ਵੀ ਦੱ세 ਜਾ ਰਹੇ ਹਨ ਅਤੇ ਇਸ ਮੌਕੇ ਮੋਟਰਸਾਈਕਲ ਨੂੰ ਵੀ ਇੱਕ ਅਗ ਲਗਾ ਕੇ ਸਾੜ ਦਿੱਤਾ ਗਿਆ ਹੈ ਜ਼ਖਮੀ ਹੋਏ ਲੋਕ ਇੱਕ ਦੂਜੇ ਉੱਪਰ ਹਮਲਾ ਕਰਨ ਤੇ ਦੋਸ਼ ਵੀ ਲਗਾ ਰਹੇ ਹਨ ਦੂਸਰੇ ਪਾਸੇ ਮੌਕੇ ਤੇ ਪਹੁੰਚੇ ਡੀਐਸਪੀ ਸਿਟੀ ਅਜਾਤਵਿੰਦਰ ਸਿੰਘ ਨੇ ਕਿਹਾ ਕਿ ਪੈਸੇ ਦੀ ਲੈਂਟੇ ਨੂੰ ਲੈ ਕੇ ਦੋ ਗੁੱਟਾਂ ਵਿੱਚ ਜੰਮ ਕੇ ਲੜਾਈ ਹੋਈ ਹੈ ਅਤੇ ਜਿਸ ਵਿੱਚ ਪੰਜ ਲੋਕ ਜ਼ਖਮੀ ਹੋਏ ਦੱਸੇ ਜਾ ਰਹੇ ਹਨ ਉਹਨਾਂ ਕਾਕੀ ਤਫ਼ਤੀਸ਼ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਮੁੱਲ ਜਪਾਇਆ ਗਿਆ ਉਹ ਸੁਰਤ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸੀਤਾ ਕਿਤੇ ਰਹਿਣਾ ਮੈਂ ਪ੍ਰੇਮਨਗਰ ਬੜਾ ਮੈਂ ਭਾਜੀ ਮੈਂ ਆਪਣੇ ਸਹੁਰਿਆਂ ਦੇ ਘਰ ਨੂੰ ਜਾ ਰਿਹਾ ਸੀ ਤੇ ਇਹਨਾਂ ਨੇ 15ਵੀਆਂ ਜਾਣਾ ਨੇ ਰਾਹ ਚ ਆਣ ਕੇ ਤੇ ਸੱਟਾਂ ਮਾਰਨੀਆਂ ਸ਼ੁਰੂ ਕਰਤੀਆਂ ਇਹ ਕਹਿੰਦੇ ਵੀ ਤੂੰ ਮੁਖਬਦੀਆਂ ਕਰਦਾ ਆ ਆਡੀਆਂ ਇਹ ਚਟਾ ਵੀ ਇਹਦੇ ਸਾਰੇ 15 20 ਜਣੇ ਇਹਨਾਂ ਨੇ 15 20 ਜਣਿਆਂ ਨੇ ਫੇਰ ਗੁੰਡਾ ਕਰਦੀ ਜੇ ਪਰਸੋਂ ਮੁੰਡਾ ਮਰਿਆ ਮੇਰੇ ਸੱਜਣ ਦਾ ਹੀ ਤੇ ਇਹਨਾਂ ਕਹਿੰਦੇ ਤੂੰ ਮੁਖਬਰੀਆਂ ਕਰਦਾ ਐ ਤਾਂ ਕਰਕੇ ਤੇ ਇਹ ਆਪਾਂ ਦੋ ਜਣੇ ਕਿਹੜਾਈ ਹੋਈ ਕਿਤਾ ਤੇ ਇਹਨਾਂ ਨੇ ਡੱਕ ਲਿਆ ਤੇ ਕੁੱਟਣ ਲਾ ਪਏ ਦੱਤਰ ਮਾਰਨ ਲਾ ਪਏ ਮੇਰਾ ਮੋਟਰਸਾਈਕਲ ਵੀ ਸਾੜਤਾ ਇਹਨਾਂ ਨੇ ਗਾਂਦੀਨਗਰ ਕੈਂਪਸ ਕਿੰਨੇ ਵਾਰੀ ਸਾਲੀ ਸੱਟ ਤੇ ਉਹਨਾਂ ਦੇ ਕਿੰਨੇ ਪਤਾ ਚੱਲ ਗਿਆ ਉਹਨਾਂ ਦਾ ਇੱਕ ਹੀ ਹੋਇਆ ਹੁਣ ਲਾਈਕ ਆ ਕਿਹੜੇ ਥਿਆ ਹਨ ਉਹਨਾਂ ਕੋ ਸਾਰਿਆਂ ਕੋ ਦੱਤ ਰੀ ਸਾਡੇ ਕੋ ਕੋ ਜੀ ਉਹਨਾਂ ਦਾ ਬੰਦਾ ਕਿੱਥੇ ਉਹਨਾਂ ਦਾ ਬੰਦਾ ਏਟੀ ਮਾਰੀ ਭਾਜੀ ਆਪਨੇ ਸੈਲਫ ਡਿਫੈਂਸ ਲਈ ਏਟੀ ਮਾਰਨੀ ਆਪਾ ਖਾਲੀ ਆ ਤੇ ਆਪਾਂ ਬੰਦ ਹੋ ਜਾਣੀ ਉਹ ਲੋਕ ਜ਼ਿਆਦਾ ਸੀ ਉਹ 15 20 ਜਣੇ ਕਿ ਕਿ ਕਿਸ ਕਰ ਰਹੀ ਹੈ ਪ੍ਰਾਣੀ ਰੰਜਿਸ਼ ਕੋਈ ਨਹੀਂ ਹੈ ਸਿਰਫ ਇਹੋ ਜੀ ਕਹਿੰਦਾ ਮੁਖਬਰੀਆਂ ਕਰਦਾ ਜੀ ਤੁਸੀਂ ਪੁਲਿਸ ਨੂੰ ਅੱਛਾ ਕਿਸ ਕਾਲ ਦੀ ਮੁਖਬਰੀ ਚਿੱਟੇ ਦੀ ਤੁਸੀਂ ਕੀ ਕਾਰੋਬਾਰ ਕਰ ਮੈਂ ਐਕਸਾਈਚ ਲੱਗਾ ਜੀ ਠੇਕੇ ਵਾਲੇ ਨਾਲ ਠੀਕ ਹੈ ਇਹਦੇ ਹਾਂ ਪ੍ਰਾਈਵੇਟ ਕੰਮ ਆ ਕਰੇਂਦਾ ਦੀਨਾ ਨਗਰ ਕੋਈ ਨਾ ਲੱਗ ਰਿਹਾ ਹੁਣ ਮੈਂ ਕਰਿਆ ਇਸ ਟਾਈਮ ਕੋਈ ਕੰਪਨੀ ਨਹੀਂ ਵੇਲੇ ਕਮਲਜੀਤ ਸਿੰਘ ਹਾਂਜੀ ਝਗੜਾ ਭਾਜੀ ਪਤਾ ਨਹੀਂ ਜੋਦੇ ਦੀ ਜੋਦਾ ਖਲੋਤਾ ਸੀ ਉੱਥੇ ਜੋਦੇ ਨੂੰ ਆ ਕੇ ਦਾਤਰ ਮਾਰਦਾ ਵਾ ਸਿੱਧਾ ਹੀ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਨਾ ਇਹਨਾਂ ਕੋਈ ਲੱਗਦਾ ਭਾਜੀ ਇਹਨਾਂ ਕੋਈ ਗੱਲ ਨਾ ਕੋਈ ਬਾਤ ਇਹ ਕੈਂਪ ਚ ਇਦਾਂ ਹੀ ਹੁੰਦਾ ਵਾ ਜਦੋਂ ਹੁੰਦਾ ਕਦੀ ਕਿਸੇ ਨੂੰ ਘੁੱਟਦਾ ਕਦੀ ਕਿਸੇ ਨੂੰ ਘੁੱਟਦਾ ਸੀਤਾ ਤੇ ਨਾਲ ਸ਼ੀਲਾ ਸੀਤਾ ਉਹ ਤੇ ਪ੍ਰੇਮਨਗਰ ਦਾ ਬੁੜਾ ਵਾਲ ਦਾ ਤੇ ਸ਼ੀਲਾ ਵਾਲਮੀਕਾ ਜਿਹੜਾ ਇੱਧਰ ਦਾ ਇਹ ਆ ਕੀ ਨਾਂ ਆਪਣੇ ਪਾੜੀ ਗੇੜ ਪਾੜੀ ਗੱਡੀ ਪੈਂਦਾ ਨਾ ਹਾਤੀ ਗੇੜ ਦਾ ਹਾਂਜੀ ਉੱਥੋਂ ਦਾ ਏ ਇਹ ਦੋਵੇਂ ਜਣੇ ਆਉਂਦੇ ਆ ਲੋਕਾਂ ਨੂੰ ਮਾਰਦੇ ਘੁੱਟਦੇ ਆ ਇਦਾਂ ਹੀ ਅੱਜ ਇਹਨੂੰ ਮੇਰੇ ਨਾਲ ਦੇ ਮੁੰਡੇ ਨੂੰ ਮਾਰਨ ਲੱਗਾ ਏ ਤੇ ਉਹਦੇ ਦਾਤਰ ਮਾਰਦਾ ਕੋ ਦਾੜਾਂ ਦੇ ਉੱਤੇ ਤੇ ਮੈਂ ਘਰੋਂ ਇਹਨੇ ਮੈਨੂੰ ਫੋਨ ਕੀਤਾ ਕਿ ਮੈਨੂੰ ਦਾਤਰ ਮਾਰਨ ੜਾ ਮੈਂ ਘਰੋਂ ਆਇਆ ਤੁਰਦਾ ਹੀ ਅੱਗੋਂ ਮੇਰੇ ਵੀ ਦਾਤਰ ਮਾਰਤਾ ਮੇਰੇ ਹੱਥਾਂ ਉਂਗਲ ਕੋ ਵੜ ਛੜੀ ਇਹਨਾਂ ਮੇਰੇ ਤਿੰਨ ਬੰਦੇ ਛੜਦੀ ਹੋਏ ਜੀ ਕਿਹੜੀ ਗੱਲ ਤੇ ਲੜਾਈ ਲੜਾਈ ਪਤਾ ਹੀ ਨਹੀਂ ਭਾਜੀ ਇਹ ਉਸ ਨੂੰ ਪਤਾ ਹੋਵੇ ਕਿਹੜੀ ਗੱਲ ਤੋਂ ਉਹਨੇ ਦਾਤਰ ਮਾਰੇ ਮੋਟਰਸਾਈਕਲ ਉਹਨਾਂ ਦਾ ਭਾਜੀ ਉਹਨੂੰ ਅੱਗੇ ਕਿੱਥੇ ਲੈ ਗਿਆ ਉਹ ਨਹੀਂ ਜੇ ਪਤਾ ਆਪਾਂ ਸਰ ਜੀ ਕਿੱਥੇ ਚੁੱਕ ਕੋ ਨਹੀਂ ਛੜਾ ਕੋਈ ਉਹ ਮੱਖਵਾ ਕਰੋ ਇੱਕ ਵਾਰ ਸੀ ਸੀਤਾਬਾ ਸੀਤਾ ਮੁੰਡਾਵਾ ਉਹਨਾਂ ਦਾ ਜਿਹੜਾ ਮੋਟਰਸਾਈਕਲ ਸਾੜਿਆ ਦੂਜੇ ਬੰਦੇ ਦਾ ਦਤਰ ਰਾਹੁਲ ਦਤਰ ਇਹਨਾਂ ਦਾ ਕੋਈ ਪੈਸਾ ਦਾ ਲੈਣ ਦੇਣ ਦੀ ਸੀ ਕੋਈ ਉਹ ਚੱਕਰ ਜਿਹਾ ਇਹ ਕੋਈ ਲੜਾਈ ਹੋਈ ਹੈ ਉਹਨਾਂ ਦਾ ਮੋਟਰਸਾਈਕਲ ਸਾੜਿਆ ਬਾਕੀ ਅਸੀਂ ਮੌਕੇ ਤੇ ਆਏ ਹਾਂ ਤਫ਼ਤੀਸ਼ ਕਰ ਰਹੇ ਹਾਂ ਉਸ ਤੋਂ ਬਾਅਦ ਜੋ ਵੀ ਹੋਏ ਤੁਹਾਨੂੰ ਅਪਡੇਟ ਕਰ ਦਿੱਤਾ ਜਾਏਗਾ ਕੁੱਲ ਕਿੰਨੇ ਬੰਦੇ ਸਨ ਪੰਜ ਪੰਜ ਕੰਨ ਬੰਦੇ ਜਖਮੀ ਹੋਏ ਦੋਵਾਂ ਪਾਸੇ ਨਹੀਂ ਉਂਗਲਾਂ ਤੇ ਲੱਗੇ ਸਟਾ ਉਂਗਲਾਂ ਤੇ ਚੱਲ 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 ਇਹ ਤਫ਼ਤੀਸ਼ ਕਰੀ